ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ ਦੇ ਵਿੱਚ, Angela Home Cooking ਦੇ ਵਿੱਚ। ਸੋ ਅੱਜ ਮੈਂ ਬਣਾ ਰਹੀ ਹਾਂ ਲੱਛੇਦਾਰ ਜਿਹੜੇ ਵਿਆਹ ਵਿੱਚ, ਵਿਆਹ ਸ਼ਾਦੀਆਂ ਵਿੱਚ ਪਕੌੜੇ ਹੁੰਦੇ ਹਲਵਾਈ ਸਟਾਈਲ, ਲੰਮੇ ਲੰਮੇ ਪਿਆਜ਼ਾਂ ਦੇ, ਆਲੂਆਂ ਦੇ, ਉਹ ਵਾਲੇ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਜਲਦੀ ਵੀ ਬਣ ਜਾਂਦੇ ਆ। ਤੁਸੀਂ ਸ਼ਾਮ ਦੇ ਸਨੈਕਸ ਚਾਹ ਦੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਸੋ ਇਹਦੇ ਲਈ ਮੈਂ ਕੀ ਕੀਤਾ, ਤਿੰਨ ਪਿਆਜ਼ ਲੈ ਲਏ, ਤਿੰਨ ਹੀ ਆਲੂ ਲੈ ਲਏ। ਚੰਗੀ ਤਰ੍ਹਾਂ ਇਹਦੀ ਸਕਿਨ ਰਿਮੂਵ ਕਰਕੇ ਚੰਗੀ ਤਰ੍ਹਾਂ ਪ੍ਰੋਪਰਲੀ ਇਹਨੂੰ ਮੈਂ ਵਾਸ਼ ਕਰ ਲਿਆ, ਆਲੂਆਂ ਨੂੰ ਤੇ ਪਿਆਜ਼ਾਂ ਨੂੰ। ਸੋ ਇਹਨੂੰ ਅਸੀਂ ਲੰਬੇ ਲੰਬੇ ਕੱਟਾਂਗੇ ਤੇ ਇਹਦੇ ਲੱਛੇ ਬਣਾਵਾਂਗੇ, ਜਿਵੇਂ ਲੱਛੇ ਮਤਲਬ ਹਲਵਾਈਆਂ ਦੇ ਪਕੌੜਿਆਂ ਵਿੱਚ ਹੁੰਦੇ ਆ ਨਾ ਪਿਆਜ਼ਾਂ ਦੇ। ਸੋ ਇਸ ਕਰਕੇ ਮੈਂ ਇਹਨੂੰ ਲੰਬੇ ਲੰਬੇ ਕੱਟ ਲੈਣਾ ਤੇ ਇਸ ਤਰੀਕੇ ਨਾਲ ਹੀ ਅਸੀਂ ਆਲੂ ਵੀ ਕੱਟਾਂਗੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਤਾਂ ਇਹਨੂੰ ਜਿੱਦਾਂ ਇੱਦਾਂ ਕੱਟ ਲੈਣਾ, ਇਹਦੇ ਲੱਛੇ ਜਿਹੜੇ ਹੁੰਦੇ ਨੇ ਨਾ, ਇਹ ਮੈਂ ਚੰਗੀ ਤਰ੍ਹਾਂ ਦੇਖੋ ਮੈਂ ਕੱਲਾ ਕੱਲਾ ਇਹਦਾ ਕਰ ਦਿੱਤਾ ਤੇ ਇਸ ਤਰੀਕੇ ਨਾਲ ਇਹ ਬਹੁਤ ਹੀ ਵਧੀਆ ਪਕੌੜਿਆਂ ਵਿੱਚ ਇਹਦਾ ਬੜਾ ਮਤਲਬ ਕਰੰਚ ਬਹੁਤ ਹੀ ਵਧੀਆ ਆਉਂਦਾ ਇਹਦਾ ਪਿਆਜ਼ਾਂ ਦਾ। ਸੋ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਕੱਟ ਕੇ ਨਾ, ਇਸ ਤਰੀਕੇ ਨਾਲ ਹੱਥਾਂ ਨਾਲ ਥੋੜ੍ਹਾ ਮਸਲ ਕੇ ਨਾ, ਤੇ ਇਹਨੂੰ ਲੰਬੇ ਲੰਬੇ ਹੋ ਜਾਣਗੇ ਤੇ ਕੱਲਾ ਕੱਲਾ ਪੀਸ ਹੋ ਜਾਏਗਾ ਤੇ ਇਹ ਬਹੁਤ ਹੀ ਵਧੀਆ ਲੱਗਣਗੇ ਜਦੋਂ ਸਾਡੀ ਬਾਈਟ ਹੋਏਗੀ ਨਾ ਪਕੌੜਿਆਂ ਦੀ। ਸੋ ਇਸ ਤਰੀਕੇ ਨਾਲ ਇਹਨੂੰ ਕੱਲਾ ਕੱਲਾ ਕਰ ਦੇਣਾ। ਹੁਣ ਵਾਰੀ ਆ ਗਈ ਹੈ ਆਲੂਆਂ ਦੀ। ਆਲੂ ਨੂੰ ਵੀ ਅਸੀਂ ਲੰਬੇ ਲੰਬੇ ਤੇ ਪਤਲੇ ਪਤਲੇ ਕੱਟਣੇ, ਜ਼ਿਆਦਾ ਮੋਟਾ ਨਹੀਂ ਰੱਖਣਾ। ਤੇ ਜਿਹੜੇ ਹਲਵਾਈ ਵੀ ਨਾ, ਉਹ ਵੀ ਬਿਲਕੁਲ ਹੀ ਬਰੀਕ ਬਰੀਕ ਤੇ ਲੰਬੇ ਲੰਬੇ ਇਹਨੂੰ ਕੱਟਦੇ ਨੇ। ਤੁਸੀਂ ਵੀ ਇਸ ਤਰੀਕੇ ਨਾਲ ਇਹਨੂੰ ਕੱਟਣਾ, ਜਿਵੇਂ ਅਸੀਂ ਫਰੈਂਚ ਫਰਾਈਜ਼ ਬਣਾਉਂਦੇ ਨਾ, ਫਿੰਗਰਸ ਬਣਾਉਂਦੇ ਆ, ਬੱਚੇ ਜਿੱਦਾਂ ਖਾਂਦੇ ਆ ਨਾ, ਆਲੂ ਵਾਲੇ ਫਿੰਗਰਸ ਵੀ ਹੁੰਦੇ ਆ ਵਿਆਹ ਸ਼ਾਦੀ ਦੇ ਵਿੱਚ, ਉਹ ਤੋਂ ਵੀ ਇਹ ਬਰੀਕ ਰੱਖਣੇ ਕਿਉਂਕਿ ਅਸੀਂ ਇਹਨੂੰ ਪਕੌੜਿਆਂ ਦੇ ਵਿੱਚ ਪਾਉਣਾ ਹੈ। ਤੇ ਜੇ ਅਸੀਂ ਇਕੱਲੇ ਆਲੂ ਦੇ ਬਣਾਉਂਦੇ ਫਿਰ ਅਸੀਂ ਥੋੜ੍ਹਾ ਜਿਹਾ ਮੋਟਾ ਰੱਖਣਾ ਸੀ। ਹੁਣ ਅਸੀਂ ਪਿਆਜ਼ ਨੂੰ ਵੀ ਲੰਬੇ ਲੰਬੇ ਕੀਤਾ ਤੇ ਆਲੂ ਵੀ ਇਹੀ ਸ਼ੇਪ 'ਚ ਜਾਣਗੇ। ਇਹਦੇ ਨਾਲ ਇੱਕ ਟੈਕਸਚਰ ਬਹੁਤ ਵਧੀਆ ਆਏਗਾ, ਸ਼ੇਪ ਵੀ ਬਹੁਤ ਵਧੀਆ ਆਏਗੀ ਤੇ ਖਾਣ 'ਚ ਵੀ ਬਹੁਤ ਹੀ ਵਧੀਆ ਲੱਗਣਗੇ ਇਹ ਪਕੌੜੇ। ਸੋ ਇਸੇ ਤਰੀਕੇ ਨਾਲ ਮੈਂ ਸਾਰੇ ਆਲੂ ਹੀ ਕੱਟ ਲਏ। ਤੁਸੀਂ ਪਿਆਜ਼ ਦੀ ਕੁਆਂਟਿਟੀ ਘੱਟ ਨਹੀਂ ਕਰਨੀ ਇਸ ਤੋਂ, ਚਾਹੇ ਵੱਧ ਜ਼ਰੂਰ ਕਰ ਲਿਓ, ਕਿਉਂਕਿ ਜਿਹੜੀ ਪਿਆਜ਼ ਆ ਨਾ, ਇਹਦੇ ਵਿੱਚ ਪਿਆਜ਼ ਬਹੁਤ ਜ਼ਿਆਦਾ ਸਵਾਦ ਲੱਗਦੇ ਆ, ਜ਼ਿਆਦਾ ਹੋਣ ਤੇ ਜ਼ਿਆਦਾ ਸਵਾਦ ਲੱਗਦੇ ਆ। ਮੈਂ ਇਹਨੂੰ ਬਰਾਬਰ 'ਤੇ ਰੱਖਿਆ ਤੇ ਇਸ ਤਰੀਕੇ ਨਾਲ ਵੀ ਬਹੁਤ ਹੀ ਵਧੀਆ ਲੱਗਣਗੇ। ਸੋ ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਕੱਟ ਲੈਣਾ। ਮੈਂ ਇੱਥੇ ਤਿੰਨ ਹਰੀਆਂ ਮਿਰਚਾਂ ਯੂਜ਼ ਕੀਤੀਆਂ, ਤੁਸੀਂ ਆਪਣੇ ਹਿਸਾਬ ਨਾਲ ਮਿਰਚ ਯੂਜ਼ ਕਰ ਲਿਓ। ਸੋ ਇਸ ਤਰੀਕੇ ਨਾਲ ਮੈਂ ਦੇਖੋ ਰਲਾ ਰਹੀ ਹਾਂ ਇਹਨਾਂ ਨੂੰ ਤੇ ਸਾਰੀਆਂ ਚੀਜ਼ਾਂ ਬਹੁਤ ਵਧੀਆ ਤਰੀਕੇ ਨਾਲ ਕੱਟੀਆਂ ਗਈਆਂ। ਕਈ ਇਹਦੇ ਵਿੱਚ ਨਾ ਆਲੂ ਪਿਆਜ਼ ਦੇ ਵਿੱਚ ਨਾ ਸ਼ਿਮਲਾ ਮਿਰਚ ਵੀ ਐਡ ਕਰਦੇ ਆ, ਉਹ ਵੀ ਕਰ ਸਕਦੇ ਆ, ਬਟ ਜਿੱਦਾਂ ਹਲਵਾਈ ਸਟਾਈਲ ਬਣਾਉਣੇ ਆ, ਉਹ ਇਕੱਲੇ ਆਲੂ ਪਿਆਜ਼ਾਂ ਦੇ ਐਵੇਂ ਹੀ ਹੁੰਦੇ ਨੇ, ਉਹਦੇ ਵਿੱਚ ਅਸੀਂ ਸ਼ਿਮਲਾ ਮਿਰਚ ਯੂਜ਼ ਨਹੀਂ ਕਰਦੇ। ਬਟ ਅਗਰ ਤੁਹਾਡੇ ਕੋਲ ਸ਼ਿਮਲਾ ਮਿਰਚ ਹੈ, ਉਹਨੂੰ ਵੀ ਤੁਸੀਂ ਬਰੀਕ ਬਰੀਕ ਐਵੇਂ ਲੰਬੀ ਲੰਬੀ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ। ਸੋ ਇਸ ਤਰੀਕੇ ਨਾਲ ਮੈਂ ਹਰੀ ਮਿਰਚ ਵੀ ਕੱਟ ਲਈ ਤੇ ਇੱਧਰ ਮੈਂ ਕੀ ਕੀਤਾ, ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦਿੱਤਾ ਕੜਾਹੀ ਦੇ ਵਿੱਚ। ਮੈਂ ਲੋਹੇ ਦੀ ਕੜਾਹੀ ਯੂਜ਼ ਕਰਦੀ ਹਾਂ, ਇਹ ਫਰਾਈ ਲਈ ਬਹੁਤ ਵਧੀਆ ਹੁੰਦੀ ਹੈ। ਤੇ ਮੈਂ ਨਾ ਮਤਲਬ ਗਾਜ ਸੌਰੀ ਜਿੰਜਰ ਗਾਰਲਿਕ ਪੇਸਟ ਨਾ ਮੈਂ ਬਣਾ ਕੇ ਰੱਖ ਲਿਆ ਸੀਗਾ, ਇਹਨੂੰ ਸਟੋਰ ਕਰਦੀ ਹੁੰਦੀ ਮੈਂ। ਅਤੇ ਤੁਸੀਂ ਇਹਨੂੰ ਇੱਕ ਚਮਚ ਲੈ ਲੈਣਾ ਅਤੇ ਇੱਕ ਚਮਚ ਕੋਰੀਐਂਡਰ ਪਾਊਡਰ, ਧਨੀਆ ਪਾਊਡਰ, ਅਗਰ ਤੁਹਾਡੇ ਕੋਲ ਕਰਸ਼ਟ ਹੋਣ ਨਾ ਧਨੀਆ, ਉਹ ਤਾਂ ਜ਼ਿਆਦਾ ਵਧੀਆ ਸਵਾਦ ਆ। ਮੇਰੇ ਕੋਲ ਪਾਊਡਰ ਸੀ, ਮੈਂ ਉਹ ਲਿਆ। ਥੋੜ੍ਹਾ ਜਿਹਾ ਹਲਦੀ ਪਾਊਡਰ ਅਤੇ ਜੀਰਾ ਲੈ ਲਿਆ, ਗਰਮ ਮਸਾਲਾ ਲੈ ਲਿਆ। ਹਲਦੀ ਪਾਊਡਰ ਮਤਲਬ ਕਲਰ ਬਹੁਤ ਸੋਹਣਾ ਆਉਂਦਾ ਪਕੌੜਿਆਂ ਵਿੱਚ ਜਦੋਂ ਅਸੀਂ ਪਾਉਂਦੇ ਹਾਂ ਨਾ। ਅਤੇ ਅਨਾਰਦਾਨਾ ਜ਼ਰੂਰ ਪਾਇਓ ਅਗਰ ਤੁਹਾਡੇ ਕੋਲ ਹੈਗਾ, ਅਗਰ ਅਨਾਰਦਾਨਾ ਨਹੀਂ ਹੈ ਤੁਸੀਂ ਚਾਟ ਮਸਾਲਾ ਯੂਜ਼ ਕਰ ਸਕਦੇ ਹੋ। ਇੱਥੇ ਮੈਂ ਨਾ ਕੜ੍ਹੀ ਪੱਤਾ ਜਿਹੜੇ ਸੁਕਾ ਕੇ ਰੱਖੇ, ਉਹਨੂੰ ਕਰਸ਼ ਕਰਕੇ ਮੈਂ ਤਿੰਨ ਤੋਂ ਚਾਰ ਪੱਤੇ ਵੀ ਪਾ ਦਿੱਤੇ, ਅਗਰ ਨਹੀਂ ਹੈ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਸੋ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਕਸਤੂਰੀ ਮੇਥੀ ਪਾ ਦਿੱਤੀ ਅਤੇ ਜਿਹੜਾ ਗਰਮ ਆਪਣਾ ਤੇਲ ਹੋਇਆ ਉਹ ਮੈਂ ਥੋੜ੍ਹਾ ਜਿਹਾ ਇਹਦੇ 'ਚ ਐਡ ਐਡ ਕਰ ਦਿੱਤਾ। ਇਹਨਾਂ ਬਹੁਤ ਵਧੀਆ ਕਰੰਚੀ ਪਕੌੜੇ ਬਣਦੇ ਨੇ। ਅਤੇ ਪੁਦੀਨਾ ਪਾਊਡਰ ਮੈਂ ਘਰ ਹੀ ਸੁਕਾਇਆ, ਉਹ ਵੀ ਪਾ ਦਿੱਤਾ। ਅਤੇ ਅੱਧਾ ਚਮਚ ਮੈਂ ਇੱਥੇ ਅਜਵਾਇਣ ਲਿਆ ਲਈ ਆ, ਉਹ ਡਾਈਜੈਸ਼ਨ ਲਈ ਵਧੀਆ, ਡਾਈਜੈਸ਼ਨ ਹੋ ਜਾਂਦੀ ਆ। ਸੋ ਹੁਣ ਅਸੀਂ ਕੀ ਕਰਨਾ, ਹੁਣ ਇਹਦੇ ਵਿੱਚ ਮੈਂ ਕੋਈ ਅਜੇ ਨਮਕ ਨਹੀਂ ਪਾਇਆ। ਮੈਂ ਨਮਕ ਅਤੇ ਬੇਸਨ ਦੀ ਨਾ ਜਿਹੜੀ ਇਹਦੀ ਮਤਲਬ ਕੁਆਂਟਿਟੀ ਹੈ, ਇਹ ਬੈਲੈਂਸ ਕਰਦੀ ਹੁੰਦੀ ਹਾਂ। ਹੁਣ ਦੇਖੋ ਮੈਂ ਬੇਸਨ ਪਾ ਲਿਆ ਅਤੇ ਨਮਕ ਬਾਅਦ ਵਿੱਚ ਮੈਂ ਪਾਇਆ ਇਹਦੇ ਵਿੱਚ, ਕਿਉਂਕਿ ਜਦੋਂ ਆਪਾਂ ਪਹਿਲਾਂ ਜੇ ਨਮਕ ਸਾਰੀਆਂ ਸਬਜ਼ੀਆਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਜਦੋਂ ਨਮਕ ਜਾਂਦਾ ਨਾ, ਤਾਂ ਉਹ ਫਿਰ ਸਬਜ਼ੀਆਂ ਪਹਿਲਾਂ ਹੀ ਪਾਣੀ ਛੱਡ ਦਿੰਦੀਆਂ। ਸੋ ਹੁਣ ਮੈਂ ਨਾਲ ਦੇ ਨਾਲ ਹੀ ਇਹਨਾਂ ਨੂੰ ਮਿਕਸ ਕਰਾਂਗੀ ਅਤੇ ਨਾਲ ਆ ਮੈਂ ਦੇਖਿਆ ਇਹ ਅਜੇ ਕੋਈ ਪਾਣੀ ਨਹੀਂ ਐਡ ਕੀਤਾ, ਨਮਕ ਦਾ ਹੀ ਸਾਰਾ ਪਾਣੀ ਛੱਡ ਦਿੱਤਾ ਹੋਇਆ ਸਬਜ਼ੀਆਂ ਦੇ ਨਾਲ। ਅਤੇ ਮੈਂ ਵੇਸਣ ਜਿਹੜਾ ਵੇਸਣ ਹੈ ਨਾ ਉਹ ਬੈਲੈਂਸ ਕਰਕੇ ਮੈਂ ਚ ਲੈ ਰਹੀ ਹਾਂ ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਰਹੀ ਹਾਂ। ਤਾਂ ਅਸੀਂ ਦੇਖਣਾ ਹੱਥ ਵਿੱਚ ਨਾ ਮਤਲਬ ਇਹ ਥੋੜ੍ਹਾ ਇਕੱਠੇ ਹੋਣਾ ਚਾਹੀਦਾ ਮਟੀਰੀਅਲ, ਅਤੇ ਮੈਨੂੰ ਹਜੇ ਵੀ ਲੱਗ ਰਿਹਾ ਜਿਵੇਂ ਨਾ ਮਤਲਬ ਥੋੜ੍ਹਾ ਘੱਟ ਹੈ ਅਤੇ ਅਸੀਂ ਵੇਸਣ ਮਤਲਬ ਹੋਰ ਪਾ ਸਕਦੇ ਹਾਂ। ਆ ਦੇਖੋ ਅਜੇ ਪ੍ਰੋਪਰਲੀ ਇਕੱਠਾ ਨਹੀਂ ਹੋ ਰਿਹਾ ਸੀਗਾ ਅਤੇ ਮੈਂ ਥੋੜ੍ਹਾ ਜਿਹਾ ਵੇਸਣ ਹੋਰ ਐਡ ਕਰ ਲਿਆ ਅਤੇ ਹੁਣ ਇਹ ਪੂਰੀ ਤਰ੍ਹਾਂ ਪਕੜ ਵਿੱਚ ਆ ਗਿਆ। ਤੇ ਇਸ ਤਰੀਕੇ ਨਾਲ ਇਹ ਬਹੁਤ ਹੀ ਵਧੀਆ ਪਕੌੜੇ ਤੁਹਾਡੇ ਬਣ ਕੇ ਤਿਆਰ ਹੋਣਗੇ। ਸੋ ਹੁਣ ਕੀ ਨਾਲ ਜ਼ਿਆਦਾ ਟਾਈਮ ਇਹਨੂੰ ਰੱਖ ਨਹੀਂ ਸਕਦੇ, ਕਿਉਂਕਿ ਹੋਰ ਜ਼ਿਆਦਾ ਪਾਣੀ ਛੱਡ ਜਾਏਗਾ ਅਤੇ ਬੇਸਣ ਢਿੱਲਾ ਹੋ ਜਾਏਗਾ ਸਾਡਾ ਬੈਟਰ। ਸੋ ਇਸ ਤਰੀਕੇ ਨਾਲ ਗਰਮ ਗਰਮ ਤੇਲ ਦੇ ਵਿੱਚ ਇਹਨੂੰ ਪਾ ਦੇਣਾ। ਜਿਵੇਂ ਅਸੀਂ ਗਰਮ ਤੇਲ ਦੇ ਵਿੱਚ ਇਹਨੂੰ ਪਾ ਦਾਂਗੇ, ਨਾਲ ਦੇ ਨਾਲ ਨਾ ਜਿਹੜਾ ਗੈਸ ਉਹ ਮੀਡੀਅਮ ਫਲੇਮ ਕਰ ਦੇਣਾ, ਕਿਉਂਕਿ ਹਾਈ ਫਲੇਮ ਦੇ ਉੱਤੇ ਰੱਖਾਂਗੇ ਨਾ ਤੇ ਪਰ ਪਾਉਣ ਤੋਂ ਪਹਿਲਾਂ ਇਹ ਗਰਮ 'ਤੇ ਹੋਣਾ ਚਾਹੀਦਾ ਅਤੇ ਪੱਕਣ ਦੇ ਟਾਈਮ ਇਹਨੂੰ ਮੀਡੀਅਮ ਫਲੇਮ 'ਤੇ ਰੱਖਣਾ, ਕਿਉਂਕਿ ਜੇ ਪਹਿਲਾਂ ਹੀ ਹੋ ਗਿਆ ਮਤਲਬ ਗਰਮ 'ਤੇ ਹੀ ਪਕਾਈ ਜਾਵਾਂਗੇ ਨਾ, ਉਹਦੇ ਨਾਲ ਬਾਹਰੋਂ ਤਾਂ ਬਹੁਤ ਹੀ ਮਤਲਬ ਕਲਰ ਵਧੀਆ ਆ ਜਾਏਗਾ ਅਤੇ ਅੰਦਰੋਂ ਕੱਚੇ ਰਹਿ ਜਾਣਗੇ। ਹੁਣ ਇਹ ਦੇਖੋ ਮੀਡੀਅਮ ਫਲੇਮ ਦੇ ਉੱਤੇ ਨਾ ਦੋ ਤੋਂ ਤਿੰਨ ਮਿੰਟ ਦੇ ਵਿੱਚ ਵਿੱਚ, ਤਿੰਨ ਮਿੰਟ ਦੇ ਵਿੱਚ ਬਹੁਤ ਹੀ ਵਧੀਆ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਆ। ਬਹੁਤ ਸੋਹਣਾ ਕਲਰ ਬਣੇ ਆਇਆ। ਦੇਖੋ ਇਹ ਹਲਦੀ ਦਾ, ਹਲਦੀ ਪਾਉਣ ਨਾਲ ਨਾ ਕਲਰ ਬਹੁਤ ਹੀ ਪਿਆਰਾ ਆਉਂਦਾ ਹੈ। ਸੋ ਇਹ ਬਹੁਤ ਹੀ ਕ੍ਰਿਸਪੀ ਬਣਦੇ ਆ। ਜਿਹੜਾ ਅਸੀਂ ਤੇਲ ਗਰਮ ਤੇਲ ਪਾਇਆ ਨਾ, ਇਹ ਵੀ ਤੁਸੀਂ ਜ਼ਰੂਰ ਪਾਇਓ। ਆਪਣਾ ਬੈਚ ਪੂਰਾ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਅਤੇ ਖਾਣ ਵਿੱਚ ਵੀ ਬਹੁਤ ਹੀ ਵਧੀਆ ਬਣਦੇ ਨੇ।
ਸ਼ਾਮ ਦੀ ਚਾਹ ਨਾਲ ਤੁਸੀਂ ਵੀ ਇੰਜੋਏ ਕਰ ਸਕਦੇ ਹੋ। ਇਸ ਤਰੀਕੇ ਨਾਲ ਮੈਂ ਬਾਕੀ ਦੇ ਬੈਚਿਸ ਵੀ ਬਣਾ ਲੈਣੇ, ਜਿੰਨੇ ਬੈਟਰ ਹੈਗਾ ਬਚਿਆ ਸਾਰਾ ਬੈਟਰ ਆਪਾਂ ਬਣਾ ਲੈਣਾ। ਦੇਖੋ ਹੁਣ ਇਸ ਤਰੀਕ ਇਸ ਟਾਈਮ ਪੂਰਾ ਤੇਲ ਗਰਮ ਹੀ ਹੈ, ਨਾਲ ਦੇ ਨਾਲ ਅਸੀਂ ਇਹਦੇ ਵਿੱਚ ਬਾਕੀ ਵੀ ਪਕੌੜੇ ਬਣਾ ਦੇਣੇ ਆ। ਸੋ ਹੱਥ 'ਚ ਥੋੜ੍ਹਾ ਜਿਹਾ ਬੈਟਰ ਲੈਣਾ ਅਤੇ ਉਹਨੂੰ ਪਾ ਦੇਣਾ ਉਹਦੇ ਵਿੱਚ, ਜਿਵੇਂ ਮਤਲਬ ਸਾਰਾ ਬਰਾਬਰ 'ਤੇ ਹੋਣ, ਜਿਵੇਂ ਆਲੂ ਪਿਆਜ਼ ਇਕੱਠੇ ਹੋਣ, ਨਾ ਕਿ ਇਕੱਲੇ ਪਿਆਜ਼ ਨਾ ਇਕੱਲੇ ਆਲੂ, ਹੈ ਨਾ। ਇਸ ਤਰੀਕੇ ਨਾਲ ਇਕੱਠੇ ਜਦੋਂ ਅੰਦਰ ਜਾਣਗੇ ਨਾ ਇਹ ਤੇਲ ਦੇ ਵਿੱਚ, ਅਤੇ ਨਾਲ ਹੀ ਪਕੜ 'ਚ ਆ ਜਾਏਗਾ ਅਤੇ ਬਹੁਤ ਹੀ ਵਧੀਆ ਪਕੌੜਾ ਬਣ ਕੇ ਤਿਆਰ ਹੋਏਗਾ। ਆ ਦੇਖੋ ਕਿੰਨੇ ਸੋਹਣੇ ਲੱਛੇਦਾਰ ਪਕੌੜੇ ਬਣੇ ਆ, ਬਹੁਤ ਹੀ ਵਧੀਆ ਲੱਗਦੇ ਨੇ। ਗਰਮੀਆਂ ਵਿੱਚ ਪਾਲਕ ਨਹੀਂ ਹੁੰਦੀ ਹੈ ਨਾ, ਸੋ ਇਹ ਬਿਨਾਂ ਪਾਲਕ ਤੋਂ ਬਹੁਤ ਹੀ ਵਧੀਆ ਬਣਦੇ ਨੇ। ਅਤੇ ਮੇਥੀ ਜ਼ਰੂਰ ਪਾਇਓ ਥੋੜ੍ਹੀ ਜਿਹੀ ਜਿਹੜੀ ਸੁਕਾ ਕੇ ਰੱਖੀ ਹੁੰਦੀ ਹੈ ਨਾ, ਮੇਥੀ ਨਾਲ ਵੀ ਬਹੁਤ ਵਧੀਆ ਇਹਦਾ ਟੇਸਟ ਆਉਂਦਾ ਹੈ। ਸੋ ਮੈਂ ਮੈਨੂੰ ਮੈਂ ਹਮੇਸ਼ਾ ਜਦੋਂ ਵੀ ਪਕੌੜੇ ਬਣਾਉਂਦੀ, ਮੈਂ ਕੋਸ਼ਿਸ਼ ਕਰਦੀ ਹੁੰਦੀ ਪੁਦੀਨਾ ਪਾਊਡਰ ਹੋ ਗਿਆ ਹੈ ਨਾ, ਅਨਾਰਦਾਨਾ ਹੋ ਗਿਆ, ਧਨੀਆ ਪਾਊਡਰ, ਇਹਨਾਂ ਤੋਂ ਬਿਨਾਂ ਮੈਂ ਪਕੌੜੇ ਨਹੀਂ ਬਣਾ ਸਕਦੀ ਹੈ ਨਾ। ਜਿੰਜਰ ਗਾਰਲਿਕ ਦਾ ਪੇਸਟ ਜਿਹੜਾ ਪਾ ਕੇ ਟੇਸਟ ਆਉਂਦਾ ਨਾ, ਬਹੁਤ ਹੀ ਵਧੀਆ ਆਉਂਦਾ। ਤੁਸੀਂ ਵੀ ਇਸ ਤਰੀਕੇ ਨਾਲ ਜਦੋਂ ਟਰਾਈ ਕਰੋਗੇ ਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਨਾਲ ਮੈਂ ਸਾਰੇ ਹੀ ਬਣਾ ਲਏ। ਹੁਣ ਇਹਦੇ ਨਾਲ ਨਾ ਇੱਕ ਮੈਂ ਗ੍ਰੀਨ ਚਟਨੀ ਮਤਲਬ ਬਣਾਉਂਦੀ ਹੁੰਦੀ ਹਾਂ, ਬਹੁਤ ਹੀ ਵਧੀਆ ਹੁੰਦੀ, ਜਿਹੜਾ ਮਤਲਬ ਸਾਨੂੰ ਵਿਆਹ ਸ਼ਾਦੀਆਂ ਵਿੱਚ ਹੁੰਦੀ ਨਾ, ਉਹ ਦਹੀਂ ਵਾਲੀ ਹੁੰਦੀ ਹੈ। ਇਹ ਜਿੱਦਾਂ ਮੈਂ ਗ੍ਰੀਨ ਚਟਨੀ ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਹੋਈ ਹੈ ਨਾ। ਥੋੜ੍ਹੇ ਜਿਹੇ ਮੈਂ ਇੱਥੇ ਮਤਲਬ ਧਨੀਏ ਧਨੀਆ ਲੈ ਲਿਆ, ਥੋੜ੍ਹਾ ਪੁਦੀਨਾ ਲੈ ਲਿਆ, ਕਾਲਾ ਨਮਕ ਲੈ ਲਿਆ, ਮਿਰਚ ਲੈ ਲਈ ਅਤੇ ਥੋੜ੍ਹਾ ਜਿਹਾ ਦਹੀਂ ਪਾ ਦਿੱਤਾ ਅਤੇ ਇਹਨੂੰ ਗ੍ਰਾਇੰਡ ਕਰਕੇ ਕਲਾ ਕਰ ਲਿਆ ਅਤੇ ਬਹੁਤ ਹੀ ਵਧੀਆ ਗ੍ਰੀਨ ਚਟਨੀ ਸਾਡੀ ਬਣ ਕੇ ਨਾਲ ਤਿਆਰ ਹੋ ਗਈ ਹੈ। ਨਾਲ ਟਮਾਟੋ ਕੈਚਅਪ ਹੈ ਨਾ, ਅਤੇ ਬਹੁਤ ਹੀ ਵਧੀਆ ਲੱਗਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਖਾਣ ਦੇ ਵਿੱਚ ਵੀ ਬਹੁਤ ਹੀ ਵਧੀਆ ਬਣੇ, ਯਮੀ ਬਣੇ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਕੇ ਅਤੇ ਮੈਨੂੰ ਰਿਵਿਊ ਜ਼ਰੂਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਬਣੇ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Bye bye.